ਸਤਿ ਸ਼੍ਰੀ ਅਕਾਲ ਜੀ ਮੇਰੇ ਦੋਸਤਾਂ ਨੂੰ। ਮੈਂ ਇਸ ਟਾਈਮ ਹੈਗਾ ਫਰਾਂਸ, ਦਿਨ ਹੈਗਾ ਅੱਜ ਸੋਮਵਾਰ ਤੇ ਤਰੀਕ ਹੈਗੀ ਅੱਜ ਤੀਹ। ਤੇ ਜਿਹੜੇ ਮੈਂ ਪਿੰਡ 'ਚ ਨਾਂ ਹੈਗਾ ਲਾਲ ਬਰੇਟ। ਸੂਰਜ ਨਿਕਲਿਆ ਕਰਦਾ। ਦੋ ਦਿਨ ਮੈਂ ਇੱਥੇ ਖੜਿਆ, ਪੰਛੀਆਂ ਦੀ ਆਵਾਜ਼ ਸੁਣੀ। ਗਿਆ ਮੈਂ ਕਿਤੇ ਨਹੀਂ ਘੁੰਮਣ ਉੱਦਾਂ ਇੱਧਰ ਇੱਧਰ ਹੈਗਾ ਛੋਟਾ ਜਿਹਾ ਪਿੰਡ ਆ। ਮੈਂ ਜਾਣਾ ਇਸ ਸਾਈਡ। ਇੱਥੇ ਦੇ ਹੈਗਾ ਇਕਵੰਜਾ ਕਿਲੋਮੀਟਰ। ਹੋਰ ਸੁਣਾਓ, ਠੀਕ ਆ ਤੁਸੀਂ? ਆਪਣਾ ਹਾਲ ਚਾਲ ਸੁਣਾਇਓ ਕਮੈਂਟਾਂ 'ਚ। ਤੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਦੋਸਤੋ ਕਰਤੀ ਸ਼ਿਫਟ ਸਟਾਰਟ। ਟਾਈਮ ਇੱਥੇ ਸਾਢੇ ਛੇ ਹੋ ਚੱਲਿਆ ਤੇ ਇੱਕ ਘੰਟਾ ਛੇ ਮਿੰਟ ਦਾ ਰਸਤਾ ਹੈ। ਆਜੋ ਤੁਹਾਨੂੰ ਦਿਖਾਈਏ ਮਾਹੌਲ। ਦੋ ਦਿਨ ਆਪਣਾ ਤਾਂ ਉਹ ਹਿਸਾਬ ਕਿਤਾਬ ਹੈ, ਕੈਂਪਿੰਗ ਵਾਲੇ ਸਿਸਟਮ ਆ ਆਪਣਾ। ਦੋ ਦਿਨ ਵਧੀਆ ਪੰਛੀਆਂ 'ਚ ਰਹੇ, ਸਵੇਰ ਨੂੰ ਉੱਠ ਕੇ ਐਕਸਰਸਾਈਜ਼ ਲਾ ਲਈ ਤੀ, ਖਾ ਲਿਆ ਪੀ ਲਿਆ ਸੋ ਗਏ, ਬਸ ਇਹ ਕੰਮ ਦਾ। ਆਪਾਂ ਵੀ ਕੈਂਪਿੰਗ ਕਰੀ ਦੀ, ਜਿੱਥਾ ਆਪਾਂ ਨੂੰ ਹਨੇਰਾ ਹੋ ਗਿਆ ਉੱਥੇ ਆਪਾਂ ਸਾਈਡ ਨੂੰ ਗੱਡੀ ਲਾ ਕੇ ਖੜ੍ਹ ਜੀਦਾ। ਕਿੰਨਾ ਸੋਹਣਾ ਮਾਹੌਲ ਆ ਸਵੇਰ ਸਵੇਰ। ਇੱਥੇ ਡੰਗਰ ਏਦਾਂ ਖੁੱਲ੍ਹੇ ਚਾਰਦੇ ਇੱਥੇ ਡੇਅਰੀ ਫਾਰਮ ਵਾਲੇ ਜਿਹੜੇ। ਇੱਥੇ ਅਵਾਰਾ ਪਸ਼ੂ ਨਹੀਂ ਨਾ ਹੈਗੇ। ਇੱਥੇ ਅਵਾਰਾ ਪਸ਼ੂ ਕਿੱਥੋਂ ਆਉਣ ਦਿੰਦੇ, ਇਹਦਾ ਜਦੇ ਫਿਰ ਵੱਢ ਵਢਾਂਗਾ ਕਰ ਦਿੰਦੇ, ਜਿਹੜਾ ਦੁੱਧ ਦੱਧ ਨਹੀਂ ਦਿੰਦਾ। ਇੱਧਰ ਮੱਕੀ ਹੋ ਗਈ ਲੱਕ ਲੱਕ ਜਿੰਨੀ। ਆਲੂ, ਸਰਮਾ, ਸਾਰੀਆਂ ਫਸਲਾਂ ਦੇਖਣ ਨੂੰ ਮਿਲਦੀਆਂ। ਕਣਕ ਵੱਢ ਹੋਈ ਜਾਂਦੀ ਜਿਹੜੀ ਪੱਕ ਹੋ ਗਈ। ਇਹ ਕਿੱਦਾਂ ਘਰਾਂ ਦੇ ਬਾਹਰ ਫੁੱਲ ਫੁੱਲ ਰੱਖੇ ਵੇ, ਖਿੜਕੀਆਂ ਸਜਾ ਕੇ ਰੱਖੇ ਫੁੱਲ।
ਮੈਂ ਪੈਰਿਸ ਸ਼ਹਿਰ ਤੇ ਸੌ ਕਿਲੋਮੀਟਰ ਸਾਈਡ ਪਿੰਡਾਂ 'ਚ ਘੁੰਮਿਆ ਕਰਦਾ। ਇੱਦਾਂ ਖੁੱਲ੍ਹੇ ਚਰੀ ਜਾਂਦੀਆਂ ਗਾਵਾਂ। ਧੁੱਪ ਬੈਕ ਸਾਈਡ 'ਤੇ ਪੈਂਦੀ ਨਾ, ਤੇ ਵਿਊ ਬਹੁਤ ਵਧੀਆ ਹੈਗਾ ਅੱਗੇ ਵਾਲਾ। ਬਹੁਤੇ ਬੜੇ ਤਾਜ ਮਹਿਲ ਨਹੀਂ ਪਾਉਂਦੇ, ਬਸ ਛੋਟੇ 'ਚ ਸਾਰੀਆਂ ਫੈਸਿਲਿਟੀਆਂ ਹੁੰਦੀਆਂ ਛੋਟੇ ਘਰਾਂ 'ਚ। ਇਹ ਤੂੜੀ ਰੱਖੀ ਵੀ ਢੱਕ ਕੇ। ਸ਼ਾਂਤ ਮਾਹੌਲ, ਬਿਲਕੁਲ ਸ਼ਾਂਤੀ ਐਨ। ਸਾਡੇ ਪਿੰਡਾਂ 'ਚ ਜਿੱਦਾਂ ਹੁੰਦਾ ਨਾ ਮਾਹੌਲ, ਉੱਦਾਂ ਦਾ ਨਹੀਂ ਹੈਗਾ ਇੱਧਰ। ਇੱਧਰ ਆਪਣੇ ਆਪਣੇ ਘਰਾਂ 'ਚ ਬਸ ਮਸਤ ਗਏ ਹੈ। ਇੱਥੇ ਜ਼ਮੀਨਾਂ ਦੀ ਕੋਈ ਮਿਣਤੀ ਗਿਣਤੀ ਨਹੀਂ ਹੈਗੀ, ਖੁੱਲ੍ਹੀ ਖੇਡ ਹੈ। ਜਿਹਨੂੰ ਮਰਜ਼ੀ ਨਜ਼ਰ ਘੁਮਾ ਲਓ। ਬੇਬੇ ਘੁਮਾ ਰਹੀ ਆਪਣੇ ਕੁੱਤੇ ਨੂੰ। ਇੱਧਰ ਆ ਗਿਆ ਪੰਪ ਪਿੰਡਾਂ ਵਾਲਾ ਛੋਟਾ ਜਿਹਾ।
In four hundred meters, at the roundabout, take the first exit onto Rue Henri Dunant, D nine hundred twenty-five.
After three hundred meters, cross the roundabout and take the second exit, N twenty-five.
okay ਭੈਣ ਜੀ। ਇਹਨੂੰ ਹੁਣ ਪਤਾ ਨਹੀਂ ਕਿਆ ਕਹਿੰਦੇ ਆ, ਹਰੇ ਹਰੇ ਪੱਤੇ। ਇਹ ਗੋਰੇ ਬੜੇ ਖਾਂਦੇ ਆ। ਇਹਦੀ ਬਹੁਤ ਪੱਧਰ 'ਤੇ ਖੇਤੀ ਹੁੰਦੀ।
ਸਫ਼ਰ ਮੇਰਾ ਰਹਿ ਗਿਆ ਵੀਹ ਕਿਲੋਮੀਟਰ। ਆਪਾਂ ਬਿਲਕੁਲ ਖੇਤਾਂ ਖੂਤਾਂ ਵਿੱਚ, ਪਿੰਡਾਂ ਵਿੱਚ ਘੁੰਮਿਆ ਕਰਦੇ। ਬੰਦੇ ਦਾ ਮਹਾਰਾਜ ਨੇ ਪਤਾ ਨਹੀਂ ਕਿੱਧਰ ਕਿੱਧਰ ਦੇਖ ਲਓ ਦਾਣਾ ਪਾਣੀ ਖਿਲਾਰਿਆ ਵਾ। ਕਦੇ ਵੀ ਨਹੀਂ ਸੋਚਿਆ ਤਾਂ ਅਸੀਂ ਐ ਪਿੰਡਾਂ 'ਚ ਘੁੰਮੂਗੇ। ਸਭ ਕੁਝ ਪਹਿਲੇ ਤੈਅ ਹੋ ਗਿਆ ਬੰਦਾ।
After three hundred meters, turn right, D thirty-one.
In three hundred meters, turn right onto Rue de la Gare, D thirty-one.
Restaurant.
La Gare, D thirty-one.
ਆ ਸਾਹਮਣੇ ਚਰਚ।
Meters.
ਕਿੰਨੇ ਪੁਰਾਣੇ ਪੁਰਾਣੇ ਘਰ ਵੀ ਸੰਭਾਲ ਕੇ ਰੱਖੇ ਹੋਏ ਨੇ। ਓ ਇਹਦਾ ਗਿਰਜਾ ਘਰ। ਜਿਹਨੂੰ ਵੀ ਮੇਰੀਆਂ ਵੀਡੀਓ ਇਹ ਚੰਗੀਆਂ ਲੱਗਦੀਆਂ ਨਾ, ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ, ਸੁਝਾਅ ਦਿਆ ਕਰੋ। ਆਪਣਾ ਕੁਛ ਗਲਤ ਤਾਂ ਹੁੰਦਾ ਨਹੀਂ ਹੈਗਾ, ਫੈਮਿਲੀ 'ਚ ਬਹਿ ਕੇ ਵੀ ਦੇਖਣ ਵਾਲਾ, ਨਾ ਕੋਈ ਗਲਤ ਬੋਲੀ ਦਾ, ਨਾ ਹੀ ਆਪਾਂ ਦੀ ਇੱਦਾਂ ਦੀ ਸੋਚ ਹੈਗੀ ਵੀ ਗਲਤ ਚੀਜ਼ਾਂ ਕਰਕੇ ਅੱਗੇ ਆਈਏ। ਇਹ ਦੇਖੋ ਕਿੰਨਾ ਪੁਰਾਣਾ ਘਰ ਹੈ। ਆਪਾਂ ਹੈਗੇ ਸੱਚੇ ਪੱਕੇ ਬੰਦੇ, ਦੇਸੀ ਏ।
ਉਹ ਸੈੜੂ ਹੈ, ਦੇਖੋ, ਇਹ ਦੇਖੋ ਕਿੱਦਾਂ ਰੋਡ 'ਤੇ ਘੁੰਮਿਆ ਕਰਦਾ ਸੈੜੂ।
Turn left. Take the next left onto D two hundred sixteen.
ਉਹ ਤੇਰੀ ਮਰ ਜਾਣਾ ਤੈਂ। ਸੈੜੂ ਬਚ ਗਿਆ। ਇੱਕ ਸਾਡਾ ਮਿੱਤਰ ਵੀ ਸੈੜੂ ਹੈਗਾ, ਉਹ ਨਿਊਜ਼ੀਲੈਂਡ ਰਹਿੰਦਾ। ਮਿਹਨਤ ਦਾ ਮੁੱਲ ਪਾ ਦਿਆ ਕਰੋ। ਆਪਾਂ ਜਿਹਨਾਂ ਨੂੰ ਫੋਲੋ ਕਰਦੇ, ਆਪਾਂ ਜਿਹਨੂੰ ਦੇਖਦੇ ਹੁੰਦਾ, ਲਾਈਕ ਵੀ ਕਰੀਦਾ, ਕਮੈਂਟ ਵੀ ਕਰੀਦਾ। ਉਹ ਸਾਹਮਣੇ ਟਰੈਕਟਰ ਗਿਆ ਸਰਪੰਚਾਂ ਦਾ। ਪਤਾ ਨਹੀਂ ਹੁਣ ਤੁਸੀਂ ਕਿਆ ਚਾਹੁੰਦੇ, ਪਤਾ ਨਹੀਂ ਗੰਦ ਮੰਦ ਦੇਖਣਾ ਤੁਹਾਨੂੰ ਪਸੰਦ ਹੈ। ਜੈਨੂਅਲ ਚੀਜ਼ਾਂ ਤੁਸੀਂ ਦੇਖਣੀਆਂ ਨਹੀਂ ਚਾਹੁੰਦੇ, ਉਹਨਾਂ ਨੂੰ ਤੁਸੀਂ ਲਾਈਕ ਨਹੀਂ, ਸ਼ੇਅਰ ਨਹੀਂ, ਕਮੈਂਟ ਨਹੀਂ ਕਰਦੇ। ਗੰਦ ਮੰਦ ਦਾ ਕਿੰਨਾ ਮਿਲੀਅਨ ਆ ਜਾਂਦੇ ਉਹਨਾਂ ਨੂੰ ਵਿਊ, ਫਿਰ ਕਹਿੰਦੇ ਗੰਦ ਪਾਉਂਦੇ। ਗੰਦ ਪਾਉਂਦੇ ਨਹੀਂ, ਗੰਦ ਦੇਖਦੇ ਆ ਲੋਕ। ਤੇ ਜੋ ਚੀਜ਼ ਲੋਕ ਦੇਖਦੇ, ਬੰਦਾ ਉਹੀ ਫਿਰ ਪਾਉਂਦਾ। ਇਹ ਯਾਦਗਾਰ ਬਣਾਈ ਵੀ। ਚੰਗੀਆਂ ਚੀਜ਼ਾਂ ਨੂੰ ਸਪੋਰਟ ਨਹੀਂ ਕਰਦੀ ਦੁਨੀਆ। ਇਹ ਚੀਜ਼ਾਂ ਕਿਸੇ ਨੇ ਦਿਖਾ ਦੇਣੀਆਂ। ਇਹ ਪਿੰਡ ਦੀ ਪਾਣੀ ਵਾਲੀ ਟੈਂਕੀ, ਇਹ ਡੰਗਰ ਬੱਝੇ। ਮੇਰੇ ਹਰ ਨਵੀਂ ਲੋਕੇਸ਼ਨ ਹੁੰਦੀ, ਪੱਕੀਆਂ ਲੋਕੇਸ਼ਨਾਂ ਨਹੀਂ ਹੈਗੀਆਂ ਮੇਰੀਆਂ।
Turn left.
ਮੇਰੇ ਹਰ ਨਵੀਂ ਲੋਕੇਸ਼ਨ ਹੁੰਦੀ। ਆ ਭੇਡਾਂ। ਤੁਹਾਡਾ ਕੋਈ ਜ਼ੋਰ ਨਹੀਂ ਲੱਗਦਾ, ਤੁਸੀਂ ਬਸ ਲਾਈਕ ਕਰਨਾ, ਕਮੈਂਟ ਕਰਨਾ, ਨਾ ਤੁਹਾਡਾ ਖਰਚਾ ਹੁੰਦਾ, ਨਾ ਆਪਾਂ ਤੁਹਾਤੇ ਕੁਛ ਮੰਗੀਦਾ। ਵਾਹਿਗੁਰੂ ਨੇ ਸਭ ਕੁਛ ਦੇ ਦਿੱਤਾ ਬਿਨ ਮੰਗਿਆ ਹੀ।
ਮਿਹਨਤ ਕਰੀ ਦੀ, ਮਿਹਨਤ ਦਾ ਮੁੱਲ ਪਾ ਦਿਆ ਕਰੋ। ਦਿਖਾ ਦੂ ਕੋਈ ਵੀਰੋ ਇਹ ਚੀਜ਼ਾਂ।
After two hundred meters, turn right, D one hundred fifty-nine.
In two hundred meters, turn right onto Route de Saint Ouen, D one hundred fifty-nine, signs for Saint Ouen, Flixecourt.
Okay ਭੈਣ ਜੀ,
Take the next right onto Route de Saint Ouen, D one hundred fifty-nine, sign.
Turn right.
ਮੈਂ ਆਪਣੀ ਲੋਕੇਸ਼ਨ ਪਹੁੰਚਣੇ ਵਾਲਾ ਹੈ, ਬਸ ਦੋ ਕਿਲੋਮੀਟਰ ਰਹਿ ਗਿਆ। ਇਹ ਇੱਕ ਸਾਰ ਘਰ ਪਾਏ ਹੋਏ ਕਿੰਨੇ ਸੋਹਣੇ ਲੱਗਦੇ। ਦੇਖੋ ਦਾ ਗੱਲਬਾਤ,
In two hundred meters, turn left.
ਮੈਂ ਆਪਣੀ ਲੋਕੇਸ਼ਨ ਪਹੁੰਚ ਹੀ ਗਿਆ।
At the light, turn left, then turn right.
ਇਹ ਤਾਂ ਇੱਥੇ ਤੇ ਕਹੀ ਜਾਂਦੀ, ਇੱਥੇ ਦੇ ਨਹੀਂ ਆ, ਇੱਥੇ ਦੇ ਆ। ਨਾ ਨਾ ਇੱਥੇ ਤੇ ਨਹੀਂ ਆ, ਇੱਥੇ ਤੇ ਉਹਨੇ ਕਾਂਟਾ ਮਾਰਿਆ ਵਾ ਟਰੱਕ ਦਾ।
In two hundred meters, at the roundabout, take the second exit onto Chaussée Brunehaut or Rue de
After two hundred meters, go left on the roundabout, and
ਇਹ
la
take the
ਪਿੰਡ 'ਚ ਮੈਂ
République.
second exit, then turn left.
ਖਾਲੀ ਕਰਨਾ ਆਪਣਾ ਟਰੱਕ।
Go left on the round.
ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਪਰ।
Turn left.
ਆਪਾਂ ਪਹੁੰਚ ਗਏ ਕੰਪਨੀ 'ਚ। ਅੱਠ ਵਜੇ ਹੋਣੀ ਓਪਨ। ਇੱਥੇ ਖੜ੍ਹਦੇ ਹਾਂ, ਆਏ ਆ ਸਾਢੇ ਸੱਤ ਹੋਏ। ਆਪਾਂ ਪਹੁੰਚ ਗਏ ਵੀ ਅਨਲੋਡਿੰਗ ਵਾਲੀ ਜਗ੍ਹਾ ਤੇ ਅੱਠ ਵਜੇ ਹੋਣੀ ਹੈ ਓਪਨ। ਇਹ ਹੈ ਪਿੰਡ ਦਾ ਮਾਹੌਲ। ਸੂਰਜ ਪੈਂਦਾ ਹੈ। ਪੁਰਾਣੀ ਟੈਂਕੀ ਹੈ ਪਿੰਡ ਦੀ। ਮੈਨੂੰ ਇੰਗਲੈਂਡ ਦੀ ਕੰਪਨੀ ਲੱਗਦੀ, ਉਹ ਇੰਗਲੈਂਡ ਦਾ ਫਲੈਗ ਲੱਗਿਆ ਉੱਪਰ। ਅੱਠ ਵਜੇ ਹੋਣੀ ਓਪਨ, ਬਾਰਾਂ ਵਜੇ, ਡੇਢ ਇੱਕ ਘੰਟੇ, ਡੇਢ ਘੰਟੇ ਬ੍ਰੇਕ। ਭੂੰਡਾ ਭੰਡਾਰੀਆ ਉੱਡ ਗਿਆ। ਇਹ ਹੈਗਾ ਛੋਟੇ ਹੁੰਦੇ ਪੇਪਰਾਂ 'ਚ ਕੋਈ ਲਿਖਿਆ ਵੀ ਨਹੀਂ ਹੋਣਾ, ਭੂੰਡਾ ਭੰਡਾਰੀਆ ਪਾਸ ਕੇ ਫੇਲ। ਇਹ ਟਾਈਮ ਹੈਗਾ, ਮੈਂ ਕਿਹਾ ਚੱਲ ਘੁੰਮ ਲੈਂਦੇ ਹਾਂ। ਇਸ ਸਾਈਡ ਹੈਗਾ ਇੰਗਲੈਂਡ। ਮੈਂ ਬਿਲਕੁਲ ਸਮੁੰਦਰ ਦੇ ਲਾਗੇ ਪਾਸੇ ਘੁੰਮਿਆ ਕਰਦਾ। ਆਹ ਦੇਖੋ ਕਿੰਨੇ ਕਿੰਨੇ ਪੁਰਾਣੇ ਘਰ। ਬਿਲਕੁਲ ਸ਼ਾਂਤੀ। ਚਿੜੀਆਂ ਇੱਥੇ ਦੇਖ ਲਓ, ਸਾਰੇ ਪੰਛੀ ਹੈ। ਇਹ ਚਿੜੀਆਂ ਕਿੰਨੀਆਂ ਸਾਰੀਆਂ ਇੱਥੇ। ਇਹ ਪਿੰਡ ਦਾ ਰੌਂਡ ਬੋਰਡ, ਇਹ ਪਿੰਡ ਦਾ ਰੋਡ ਬੋਰਡ ਹੈ। ਇੱਧਰ ਤੇ ਮੈਂ ਆਇਆ।
ਉੱਧਰ ਗੇੜੀ ਮਾਰ ਆਉਂਦੇ ਆ। ਪਹਿਲਾਂ ਮੈਂ ਇੱਧਰ ਜਾ ਕੇ ਆਇਆ। ਇਹ ਪਾਣੀ ਚੱਲਿਆ ਵਾ। ਮੈਂ ਉੱਥੇ ਮੈਂ ਜਿਹੜੇ ਪਿੰਡ 'ਚ ਖੜਿਆ, ਮੈਂ ਤਾਂ ਨਹੀਂ ਘੁੰਮਦਾ, ਮੈਂ ਕਿਹਾ ਹੁੰਦਾ ਹੀ ਹੈ ਵੀ ਓਪਰਾ ਬੰਦਾ ਘੁੰਮਦਾ, ਸਾਲਾ ਡਰ ਹੀ ਲੱਗਦਾ ਕੋਈ ਸਿਆਪਾ ਨਾ ਪੈ ਜਾਵੇ। ਪਾਣੀ ਕਿੰਨਾ ਸਾਫ਼ ਹੈ, ਥੱਲੇ ਪੱਥਰ ਵੀ ਦਿਖਦੇ ਆ। ਇੱਧਰ ਘਰ, ਇਹ ਕੇਕੜੇ ਕੂਕੜਿਆਂ ਦੀ ਹੈ ਸ਼ੋਪ। ਇਹ ਤਾਂ ਬਿਲਕੁਲ ਪਿੰਡਾਂ ਵਾਲਾ ਮਾਹੌਲ ਹੈ। ਕਿੰਨੇ ਪੁਰਾਣੇ ਪੁਰਾਣੇ ਘਰ ਆ ਦੇਖੋ, ਪਤਾ ਨਹੀਂ ਕਾਹਦੀ ਚਣਾਈ ਹੋਊਗੀ। ਇੱਕ ਹੋਰ ਟਰੱਕ ਆ ਗਿਆ ਅਨਲੋਡਿੰਗ ਨੂੰ। ਮੈਂ ਲੱਗਿਆ ਬੈਲਟਾਂ ਖੋਲ੍ਹਣ ਤੇ ਇਹ ਮਾਲ ਹੈ ਲੋਡ ਹੋਇਆ ਵਾ। ਇਹ ਅੱਠ ਵੱਜਣ ਸੱਤ ਮਿੰਟ ਪਏ, ਅੱਠ ਵਜੇ ਹੋਈ ਕਰਨਾ ਉਹਨੇ ਕੰਮ ਸਟਾਰਟ। ਜਾਨੋ ਹੀ ਬੈਲਟਾਂ ਦਾ ਕੰਮ ਨਿਬੇੜ ਦੇਣਾ। ਅਨਲੋਡਿੰਗ ਹੋ ਗਈ ਸਟਾਰਟ ਆਪਣੀ। ਇਹ ਮੋਮ ਜਾਮੇ ਦੇ ਉਹ ਰੋਲ ਹੈ ਜਿਹੜੇ ਇੱਥੇ ਫਸਲਾਂ ਨੂੰ ਨਾ ਖੇਤ ਵਿੱਚ ਜਿਹੜੇ ਰੋਲ ਬਣਾ ਕੇ ਪੈਕ ਕਰਕੇ ਰੱਖ ਲੈਂਦੇ, ਉਹ ਹੈ ਇਹ ਸਾਰੇ, ਉਹ ਹੈ ਪੇਪਰ। ਲਓ ਜੀ, ਆਪਣਾ ਹੋ ਗਿਆ ਟਰੱਕ ਅਨਲੋਡ, ਲਾਸਟ ਹੈ ਇਹ। ਦੇਖਦੇ ਹੁਣ ਕਿੱਦਾਂ ਦਾ ਆਉਂਦਾ ਲੋਡ। ਟਰੱਕ ਖਾਲੀ ਕਰਕੇ ਇੱਥੇ ਖੜ੍ਹ ਗਿਆ ਮੈਂ, ਰੋਟੀ ਖਾਣੀ, ਭੁੱਖ ਲੱਗੀ ਵੀ।
ਫਿਰ ਟਾਈਮ ਨਹੀਂ ਲੱਗਣਾ, ਲੋਡ ਕਰਨ ਜਾਣਾ ਫਿਰ। ਆਪਾਂ ਚੱਲੇ ਬੈਲਜੀਅਮ ਨੂੰ।
Turn right, then go left on the roundabout and take the third exit.
ਇੱਥੇ ਦੇ ਹੈਗਾ ਦੋ ਸੌ ਤੀਹ ਕਿਲੋਮੀਟਰ। ਖਾਲੀ ਟਰਾਲਾ ਉੱਥੇ ਕੱਟਿਆ ਜਾਣਾ ਪਾਰਕਿੰਗ 'ਚ, ਫਿਰ ਹੋਰ ਚੱਕਾਂਗੇ ਨਵਾਂ।
In two hundred meters, turn left toward Rue Pasteur.
ਸਾਢੇ ਦਸ ਹੋ ਗਏ ਇੱਥੇ, ਦੇਖ ਲਓ, ਹਜੇ ਵੀ ਕੋਈ ਨਹੀਂ ਘੁੰਮਦਾ, ਸੁੰਨ ਮਸਾਨ ਹੈ। ਅੱਧੇ ਸਵੇਰੇ ਦੀ ਅੱਧੇ ਹੋਣਾ। ਇਹ ਸਾਈਕਲਿੰਗ ਕਰਿਆ ਕਰਦੇ। ਕਿੰਨੀਆਂ ਪੁਰਾਣੀਆਂ ਪੁਰਾਣੀਆਂ ਚਰਚਾਂ ਹੈ। ਆਪਾਂ ਪਹੁੰਚ ਗਏ ਬੈਲਜੀਅਮ 'ਚ। ਹੁਣ ਇੱਥੇ ਬਿਗਿਨ ਕੰਟਰੀ ਕਰਨਾ, ਫੇਰ ਜਾਣਾ ਅੱਗੇ ਨੂੰ। ਟਰਾਲਾ ਆਪਾਂ ਕੱਟਤਾ ਤੇ ਦੂਸਰਾ ਟਰਾਲਾ ਟਰਾਲਾ ਚੱਕਣਾ ਜਾਵੇ। ਆਪਾਂ ਨਵਾਂ ਟਰਾਲਾ ਚੱਕਣ ਨੂੰ ਪਹੁੰਚ ਗਏ ਪੋਰਟ ਪਰ ਤੇ ਚੱਕ ਕੇ ਫਿਰ ਲੋਕੇਸ਼ਨ ਨਿਕਲ ਜਾਣਾ ਆਪਣੀ। ਫਿਰ ਆਪਾਂ ਜੋੜ ਲਿਆ ਨਵਾਂ ਟਰਾਲਾ, ਹੁਣ ਨਾ ਜਾਣਾ ਨਵੀਂ ਲੋਕੇਸ਼ਨ ਪਰ। ਤਿੰਨ ਚਾਰ ਘੰਟੇ ਚਲਾਉਂਗਾ ਗੱਡੀ, ਫਿਰ ਮੇਰਾ ਟਾਈਮ ਪੂਰਾ ਹੋ ਜਾਣਾ। ਆਪਾਂ ਟਰਾਲਾ ਚੱਕ ਕੇ ਤੁਰ ਪਏ ਫਿਰ ਪੈਰਿਸ ਜਾਣਾ। ਪਹਿਲਾਂ ਚਾਰ ਜਗ੍ਹਾ ਅਨਲੋਡ ਕਰਨਾ, ਪਹਿਲਾਂ ਪੈਰਿਸ ਆ ਤੇ ਤਿੰਨ ਘੰਟੇ ਚਲਾਣੀ ਗੱਡੀ, ਫਿਰ ਲਾ ਦੇਣੀ ਕਿਤੇ ਪਾਰਕਿੰਗ। ਆਪਾਂ ਦੁਬਾਰਾ ਫੇਰ ਫਰਾਂਸ 'ਚ ਐਂਟਰ ਹੋ ਗਏ। ਇਹ ਲੱਗਿਆ ਬੋਰਡ। ਮੈਂ ਟਰੱਕ ਲਾਤਾ ਪਾਰਕਿੰਗ। ਇਸ ਟਾਈਮ ਹੈਗਾ ਮੈਂ ਫਰਾਂਸ 'ਚ ਹੈਗਾ। ਮੈਂ ਸਿਰ ਸੁਰ ਨਹਾਤਾ, ਕੱਪੜੇ ਕੁੱਪੜੇ ਧੋਤੇ। ਇਹ ਮੇਰਾ ਟਰੱਕ ਖੜਿਆ ਤੇ ਬਲੌਗ ਦੀ ਇੱਥੇ ਸਮਾਪਤੀ ਆ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।